ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਵਲੌਗਿੰਗ ਚਾਲੂ ਹੋ ਗਈ ਇੱਧਰ।
ਤੇ ਕਿੱਦਾਂ ਫਿਰ ਚੋਬਰ ਹੋ, ਕਾਇਮ ਹੋ?
ਲਓ ਬਈ, ਹੁਣ ਲੱਗੇ ਜੋੜਨ ਇਹਨੂੰ।
ਤੇ ਆਪਾਂ ਵੀ ਫੁੱਲ ਕਾਇਮ ਆ। ਤੇ ਅੱਜ ਲੱਗੇ ਆ ਸਾਫ਼ ਜੀ ਕਰਨ ਮਸ਼ੀਨ ਹਨਾ, ਕਿਉਂਕਿ ਇੱਕ ਦੋ ਦਿਨ ਹੋ ਗਏ ਸੀਗੇ, ਕਿਉਂਕਿ ਆਪਣਾ ਕੰਮ ਜਿਹਾ ਬੰਦ ਹੋ ਗਿਆ ਤਾਂ ਤਾਂ ਕਰਕੇ ਫਿਰ ਪੀਤੇ ਉਹਨਾਂ ਨੂੰ ਬੁਲਾਇਆ ਵਾ ਸੀਗਾ, ਰਵੀ ਉਹਨਾਂ ਨੂੰ।
ਇਹਨੂੰ ਜੋੜ ਕੇ ਲੈ ਕੇ ਜਾਣਾ ਆਪਾਂ ਬਾਹਰ। ਤੇ ਅੱਜ ਸਾਰੀ ਸਾਫ਼ ਹੋ ਗਿਆ ਇਹ ਸੀਜ਼ਨ ਗਿਆ ਮੁੱਕ ਗਿਆ
ਤੇ ਇੱਧਰ ਆਪਣੇ ਬਲੌਗਰ ਸਾਹਿਬ ਆਏ ਹੋਏ ਆ ਅੱਜ।
ਸੀਜ਼ਨ ਗਿਆ ਮੁੱਕ ਤੇ
ਇਹ ਤਾਂ ਬਣਾਤਾ ਆਪਣੇ ਡਰਾਈਵਰ ਅੱਜ ਚੋਟੀ ਦਾ ਡਰਾਈਵਰ, ਘੈਂਟ ਬਣਾਤਾ ਇਸ ਵਾਰ।
ਡਰਾਈਵਰ ਦਾ ਵਧੀਆ ਬਣ ਗਿਆ ਇਹ। ਇੰਨੇ ਸਾਲਾਂ ਚ ਅੰਮਾ ਨਹੀਂ ਸਿੱਖ ਪਾਇਆ।
ਡਰਾਈਵਰ ਸਿੱਧੀ ਕਰ ਪਹਿਲਾਂ, ਉੱਪਰ ਚੱਕ, ਉੱਪਰ ਉੱਪਰ ਚੱਕ, ਲਿਫਟ ਚੱਕ ਪਹਿਲਾਂ। ਡਰਾਈਵਰ ਘੁਮਾ ਦੇ ਹਲਕੀ ਜੀ, ਹਲਕੀ ਜੀ ਡਰਾਈਵਰ। ਹਾਂ ਚੱਲ।
ਹੁਣ ਸ਼ੋਰ ਲਾ ਦੋਗੇ?
ਸਲਾਹ ਨਹੀਂ ਹੈਗੀ, ਸਲਾਹ ਨਹੀਂ ਹੈਗੀ, ਵੈਸੇ ਹੀ ਮੇਰੀ ਸਲਾਹ ਕੱਦੂਆਂ ਦੇ ਬਾਅਦ ਦੀ ਹੋਆ।
ਹਾਂ, ਕਾਤੇ ਆਹ ਲਿਬੜਨਾ ਹੀ ਹੈਗਾ।
ਤੈਨੂੰ ਬਾਹਰ ਜਾ ਕੇ ਸਾਫ਼ ਜੀ ਕਰਦੇ ਆ ਉਧਰ ਆਪਾਂ।
ਹੈ
ਟਰਾਲੀਆਂ ਹੀ ਬਹੁਤ ਖੜੀਆਂ ਉਧਰ।
ਉੱਧਰ ਲਾਹਾ ਲਿਆ ਜਾਣਾ ਪੂਰਾ।
ਲਓ ਜੀ, ਤੇ ਆਪਾਂ ਨੇ ਕੱਢ ਲਈ ਮਸ਼ੀਨ ਘਰੋਂ ਤੇ ਜਾ ਕੇ ਉਧਰਲੀ ਸਾਈਡ ਸਾਫ਼ ਜੀ ਕਰਦੇ ਆ, ਕਿਉਂਕਿ ਘਰਾਂ ਫਿਰ ਆਪਾਂ ਨੇ ਗਾਲਾਂ ਨਹੀਂ ਨਾ ਖਾਣੀਆਂ ਨੇ, ਤਾਂ ਕਰਕੇ।
ਨਹੀਂ, ਵਧੀਆ ਕਰਦਾ ਘਰਾਂ ਪੈ ਜਾਣਾ ਸਾਰਾ।
ਦੇਖਦੇ ਆ ਜੇ ਟਾਈਮ ਜੇ ਲੱਗਿਆ ਅੱਜ ਧਵਾ ਵੀ ਲਿਆਉਂਗੇ, ਨਹੀਂ ਫਿਰ ਕੱਲ੍ਹ ਨੂੰ ਧਵਾ ਲਾਂਗੇ, ਜਿੱਦਾਂ ਵੀ ਠੀਕ ਲੱਗਿਆ ਹਨਾ।
ਧਵਾ ਲੈਣੀ ਅੱਜ।
ਧਵਾ ਹੋ ਜਾਵੇ ਤਾਂ ਵਧੀਆ ਗੱਲ ਆ।
ਉਹ ਨਾਲ ਦਾ
ਟਰਾਲੀਆਂ ਦੇਖੀ ਕਿੰਨੀਆਂ ਖੜੀਆਂ ਉੱਥੇ, ਸੇਲ ਲੱਗੀ ਵੀ ਆ ਟਰਾਲੀਆਂ ਦੀ।
ਆਪਣੀ ਆ ਨਾ। ਮੈਂ ਤਾਂ ਪਿਛਲੀ ਵਾਰੀ ਹੈ ਨੀ ਨਾ ਜਦ ਇਹ ਸਾਫ਼ ਕਰੀ ਆ।
ਆਹ ਦੇਖ ਟਰਾਲੀਆਂ ਹੀ ਟਰਾਲੀਆਂ ਖੜੀਆਂ।
ਅੱਧੇ ਹੀ ਖੜਾਇਆ ਤੇ ਵਾ ਹੈ। ਇਹਦੀ ਜਗ੍ਹਾ ਹੈ ਕਿਆ ਹੈ?
ਸਾਲਿਆ ਸਾਡੀ ਜਗ੍ਹਾ ਆ ਇਹ।
ਇਹ ਤੋਂ
ਲਓ ਵੀ ਮੁੰਡਾ ਲੱਗਿਆ ਕ੍ਰਾਸ ਪਾਉਣ, ਦੇਖਦੇ ਆ ਕਿੰਨੇ ਕ ਟਾਈਮ 'ਚ ਪਊਗਾ। ਟਾਂ ਟਾਂ ਟਾਂ। ਪਿੱਛੇ ਨੂੰ ਕਰਕੇ ਪਿੰਨਾ ਦੱਬ, ਹੁਣ ਦੱਬ ਪਿੰਨਾ। ਹਾਂ।
ਬਸ ਔਗਰ ਕਮਾ ਦੇ। ਪਾਤਾ ਬਾਈ ਕ੍ਰਾਸ ਮੁੰਡੇ ਨੇ, ਪਾਤਾ ਪਾਤਾ। ਟਰਾਲੀਆਂ ਦੇਖ, ਉਹ ਖੜੀ ਆ, ਦੋ ਆ ਖੜੀਆਂ, ਦੋ ਉਧਰ ਖੜੀਆਂ। ਬਸ ਉਤਰਿਆ ਹੇਠਾਂ, ਥੱਕ ਗਿਆ।
ਹੁਣ ਤਾਂ ਕੀ ਕਰਦਾ ਯਾਰ?
ਓ ਮਾਈ ਗॉड, dust dust dust. ਗਰਮੀ ਨੇ ਇੱਕ ਤਾਂ ਤਸੱਲੀਆਂ ਕਰਾਈਆਂ ਪਈਆਂ, ਬਜ਼ਾਰਾ ਲੱਗਿਆ ਵਾ ਪੀਤਾ ਗੱਲੇ ਹੀ।
ਫੋਨ ਵੀ ਬੰਦ ਕਰਨੇ ਪੈ ਗਏ, ਇੰਨੀ ਗਰਮੀ ਹੋ ਗਈ ਹੈ,
ਦੱਸਦਾ ਨਹੀਂ ਹੈਗਾ ਵੀ ਉਹ ਵੀ ਖੋਲਣਾ ਹੈ।
ਇੰਨੀ ਗਰਮੀ ਹੋ ਗਈ, ਮੁੰਡੇ ਦਾ ਫੋਨ ਵੀ ਹੀਟ ਹੋ ਗਿਆ ਹੈ ਜਮਾਂ ਹੀ।
ਬਲੌਗ ਰੋਕਣੇ ਪੈ ਗਏ ਸਾਨੂੰ ਤਾਂ।
ਇਹ ਗੱਲ ਪੀਤੇ ਨੂੰ ਦੱਸਦਾ ਨਹੀਂ ਵੀ ਉਹ ਵੀ ਖੁੱਲ ਗਿਆ ਜਾਂ ਕ- ਉਹ ਨਿਕਲਣਾ ਗਾ।
ਕਿਆ ਨਿਕਲਣਾ
ਕਿਆ ਨਿਕਲ ਗਿਆ?
ਗੰਦ ਬਾਸਕਟ ਨਹੀਂ, ਉਹ ਜਿਹੜਾ ਲੱਗੇ ਪਿਆ ਉਹ ਪੱਖੇ ਵਾਲੇ
ਬਾਸਕਟ ਕਿਆ ਉਹ ਚ ਥੋੜੀ ਆ ਸਾਫ਼ ਹੋ ਗਈ ਉਹ ਤਾਂ ਵਿੱਚ ਤੇ।
ਭਰੇ ਹੀ ਵੇ ਆ।
ਨਹੀਂ ਨਹੀਂ ਭਰੇ ਵੀ ਨਹੀਂ, ਉੱਪਰ ਉੱਪਰ ਆ ਬਸ ਜਿੱਥੇ ਉਹ ਲੱਗਿਆ ਵਾ।
ਤੇ ਵਾਰ ਡੱਕੀ ਵੀ ਤੇ ਉਦੋਂ
ਉਹ ਨਹੀਂ ਕਿੱਥੇ ਡੱਕ ਹੋਈ ਵੀ, ਉਹੀ ਡੱਕ ਹੋਈ ਵੀ ਆ ਜਿਹੜੀ ਉਹ ਲੱਗਿਆ ਵਾ ਉੱਥੇ।
ਸਰਾਖ ਆ ਨਾ, ਕਢਾਇਆ ਵਾ ਉਦੋਂ।
ਸਰਾਖ ਹਲਕਾ ਜਿਹਾ ਇਸ ਵਾਰ, ਉਹ ਇਸ ਵਾਰ ਹੋ ਗਿਆ ਸਰਾਖ,
ਇਸ ਵਾਰੀ ਕਿਰਾਇਆ ਬਾਈ ਇਹਨੇ ਕਿਰਾਇਆ ਦੇਖਿਆ ਹੋ ਗਿਆ
ਉਹ ਹਲਕਾ ਜਿਹਾ ਸਰਾਖ ਹੋ ਗਿਆ। ਹੂੰ ਉਹ ਕੌਣ ਕਰਾਉਂਦਾ ਹੁੰਦਾ ਸਰਾਖ ਯਾਰ, ਹੱਥ ਹੋ ਗਈ ਤੇਰੇ।
ਕਿਰਾਇਆ ਇਹਨੇ ਲੈਦਾ ਤੂੜੀ ਵੱਜਦੀ ਤੇ
ਕਿਹੜੇ ਫਰਾਕ
ਤੂੰ ਕਰ ਲੈ ਡੱਕਾ ਤੋੜ ਲੈ ਕੋਈ ਮਾੜਾ ਮੋਟਾ।
ਲੈ ਤਾਂ ਮੈਨੂੰ ਕਹਿ ਕਿਹਾ ਤਾਂ ਉਹ ਜਾਲੀ ਖੋਲਣੀ ਆ, ਬਾਸਕਟ ਖੋਲਣੀ ਆ।
ਲੈ
ਹੁਣ ਤਾਂ ਐ ਤੂੰ ਖੋਲ।
ਦੇਖ ਲਾ ਬਾਈ, ਉਹ ਵਿਚਾਰਾ ਇਕੱਲੇ ਹੀ ਲੱਗਿਆ ਹੋਇਆ। ਦਿਖਾਈ ਸ਼ਕਲ ਦਿਖਾਈ
ਪਿਛਲੇ ਵਾਰ ਸਾਡੀ ਨੀ ਸ਼ਕਲ
ਪੀਤੇ
ਪੀਤੇ, ਸ਼ਕਲ ਦਿਖਾਈ।
ਪਛਾਣ ਹੋਈ ਆ।
ਐ ਸੁਨੱਖਾ
ਕਿਆ ਤਾਂ ਕਿਆ ਬਣ ਗਈ ਆ।
ਇਤਨਾ ਗਿਆ ਹੈ।
ਪੀਤੇ। ਵੈਸੇ ਹੁਣ ਕਰਦੇ ਤੇਰੇ ਨਾਲ ਮਾੜੀ, ਉਹ ਵਿਚਾਰਾ ਕਰਦੇ ਉਹਦੇ ਨਾਲ ਮਾੜੀਆਂ, ਅਸੀਂ ਸਾਰੇ ਖੜੇ ਆ ਯਾਰ, ਚੰਗੀਆਂ ਗੱਲਾਂ ਨਹੀਂ,
ਸ਼ਰਮ ਤਾਂ ਨਹੀਂ ਆਉਂਦੀ ਬੋਲਦੇ ਨੂੰ।
ਚੰਗੀਆਂ ਗੱਲਾਂ ਨਹੀਂ ਹੈਗੀਆਂ। ਮੈਂ ਤਾਂ ਯਾਰ ਬਾਂਹ ਕਰਕੇ ਨਹੀਂ ਕਰਦਾ, ਨਹੀਂ ਤਾਂ ਮੈਂ ਕਰ ਦੇਣਾ ਤਾਂ ਕੋਈ ਚੱਕਰ ਨਹੀਂ ਤਾਂ।
ਮੈਂ ਵੀ ਉੱਠ ਨਹੀਂ ਸਕਦਾ, ਮੈਂ ਕੱਢ ਦੇਣਾ ਸੀ। ਆਹ ਕਰ ਸਕਦਾ, ਇਹ ਕਰ ਸਕਦਾ।
ਆਹਾ ਆਹਾ ਆਹ ਤਾਂ ਕਰ ਸਕਦਾ, ਇਹ ਡੱਕਾ ਤੋੜਦਾ ਨਹੀਂ ਹੈਗਾ ਇਹ।
ਹਾਂ,
ਹੁਣ ਦੇਖੀ ਇਹ ਚੱਲਿਆ ਗੇੜਾ ਜਾ ਮਾਰ ਕੇ, ਪੀਤੇ ਆਈ ਨਹੀਂ ਆਏ ਕਰਨਾ, ਆਈ ਨਹੀਂ ਆਏ ਕਰਨਾ, ਦੱਸ ਕੇ ਫੇਰ ਆ ਜਾਂਦਾ।
ਧਵਾ ਦੇਣੀ ਤੇਰੇ ਨਾਲ, ਬਾਸਕਟ ਖਲਾ ਦੇਣੀ।
ਮੇਰੇ ਨਾਲ ਥੋੜੀ, ਉਹਨੇ ਆਪ ਧੋ ਦੇਣੀ, ਤੇਰੇ ਨਾਲ ਧਵਾ ਦੇਣੀ। ਧੋਣੀ ਨੂੰ ਗਾਂ ਕਿਤੇ ਆਪ ਪੈਪ ਨਾਲ ਧੋਣੀ ਆ।
ਧੋਣੀ ਕਿੱਥੇ ਆ?
ਚੰਗਾ ਸਾਹਿਬ ਧਵਾ ਲਿਆਉਂਦੇ ਆ ਜੇ ਡੱਗ ਖੁੱਲਾ ਹੋਇਆ, ਮੰਡੀ ਕੋਲੇ ਆ।
ਉਹ ਡੱਗ ਤੇ ਆਓ ਗਏ ਸੀ ਪਿਛਲੀ ਵਾਰ ਆਪਾਂ।
ਮੈਂ ਕਹਿੰਦਾ ਟਰਾਲੀਆਂ ਸਾਰੀਆਂ ਇਕੱਠੀਆਂ ਕਰਕੇ ਲੈਣਾ ਜਾਈਏ ਆਪਾਂ, ਹਨਾ?
ਰੇਲ ਗੱਡੀ ਉਦਣ ਜਦੋਂ ਆਪਾਂ ਮੰਡ ਚੱਲੇ ਸੀ।
ਕਿੰਨੀਆਂ ਇਹ? ਦੋ ਦੋ ਤਿੰਨ, ਦੋ ਦੋ ਚਾਰ ਛੇ ਸੱਤ ਟਰਾਲੀਆਂ।
ਜਾਉਂਗੀਆਂ ਸਾਰੀਆਂ, ਜੋੜੀ ਲੂੰਗੀਆਂ।
ਦੋ ਤਾਂ ਹੁੰਦੀਆਂ ਸਾਹਮਣੇ ਵਾਲੇ ਘਰ ਦੀਆਂ ਤੇ ਪੰਜ ਆਪਣੀਆਂ ਆਈਆਂ।
ਹੂੰ ਨਾ ਨਾ, ਜੋੜੀ ਲੂੰਗੀਆਂ ਸਾਰੀਆਂ।
ਨਾ, ਇੰਨੀਆਂ ਕਿੱਥੇ ਜੋੜਨੀਆਂ ਤਿੰਨ ਯਾਰ।
ਹਾਂ,
ਮੈਂ ਤਿੰਨ ਟਰਾਲੀਆਂ ਲੈ ਕੇ ਗਿਆ ਹੋਇਆ ਪਿਛਲੀ ਵਾਰ, ਪਿਛਲੇ ਤੇ ਪਿਛਲੇ ਸਾਲ ਨੂੰ ਅਨੰਦਪੁਰ ਸਾਹਿਬ ਵੱਲ ਨੂੰ ਗਏ ਤੇ ਤਿੰਨ ਟਰਾਲੀਆਂ ਲੈ ਗਿਆ ਤਾਂ ਬਹੁਤ ਹੋ ਜਾਂਦੀਆਂ ਤਿੰਨ ਟਰਾਲੀਆਂ।
ਅੱਛਾ। ਉਦੋਂ ਭਾਈ ਕਹਿੰਦਾ ਕਹਿੰਦਾ ਬਾਈ ਨੇ ਰੇਲ ਗੱਡੀ ਬਣਾਈ ਪਈ, ਕਹਿੰਦਾ ਮੰਡ ਜਾਂਦੇ ਆਪਾਂ।
ਕੌਣ ਕਹਿੰਦਾ? ਅੱਛਾ, ਕਾਲੇ ਤਾਂ ਹੈ ਉਹ ਦੋ ਟਰਾਲੀਆਂ।
ਹੂੰ
ਮੈਨੂੰ ਉੱਥੇ ਕਹਿੰਦਾ ਇੱਕ ਬੰਦਾ।
ਹੂੰ
ਲਓ ਜੀ, ਕਹਿੰਦੇ ਹੋ ਗਈ ਆਪਣੀ ਮਸ਼ੀਨ ਸਾਫ਼। ਆ ਚੋਬਰ ਦਾ ਪੂਰਾ ਯੋਗਦਾਨ ਆ। ਬਾਈ ਸ਼ਾਫਟ ਕੱਢ ਦੇ ਹੈ, ਸ਼ਾਫਟ ਵੀ ਕੱਢ ਦੇ। ਦੇਖੀ ਹੁਣ ਇਹਦੇ ਸ਼ਾਫਟ ਨਹੀਂ ਖੁੱਲਣੀ। ਭਵਿੱਖਬਾਣੀ ਕਰਦੀ ਦੀ ਅਸੀਂ, ਭਵਿੱਖਬਾਣੀ ਮੰਨਦਾ ਫਿਰ।
ਆ ਜਾ ਫਿਰ।
ਖਿੱਚ ਲਾ, ਖਿੱਚ ਲਾ, ਖਿੱਚੋ ਜੀ।
ਲੱਗੀ ਹੋਈ ਸੀ ਹੈ।
ਚੱਕ ਦੇ ਉੱਪਰ ਲਾ ਦੇ। ਤੇ ਚਲੋ ਹੁਣ ਘਰ ਜਾ ਕੇ ਇਹਦੀ ਬਾਸਕਟ ਜੀ ਖੋਲਦੇ ਆਪਾਂ। ਯਾਰ ਅੜਕਣ ਲੱਗ ਗਈ ਇਹ, ਮੈਨੂੰ ਲੱਗਦਾ ਕਿਤੇ ਲੱਗੀ ਹੋਈ, ਵਲ ਪੈ ਗਿਆ ਮੈਨੂੰ ਲੱਗਦਾ ਇਹਦੇ 'ਚ, ਜਾਂ ਇਹਨੂੰ ਤੇਲ ਤੂਲ ਮਾਰਨੇ ਵਾਲਾ ਹੋਇਆ ਵਾ। ਇੱਧਰ ਨੂੰ ਕਰ, ਇੱਧਰ ਨੂੰ, ਇੱਧਰ ਨੂੰ। ਹਾਂ, ਹੁਣ ਖਿੱਚ ਆਪਣੇ ਵੱਲ ਨੂੰ ਬਸ। ਚਲੋ ਜਾ ਕੇ ਬਾਸਕਟ ਜੀ ਖੋਲਦੇ ਆ ਫਿਰ ਆਪਾਂ ਹੁਣ ਇਹਦੀ।
ਥੋੜਾ ਸੱਤ ਲੈ ਮੈਂ ਤੇ ਥੋੜਾ ਜਿਹਾ ਹੋਰ
ਤੇ ਲੋ ਜੀ, ਆ ਗਏ ਆਪਾਂ ਘਰਾਂ ਤੇ ਲੱਗਿਆ ਵਾ ਚੋਬਰ ਨਟ ਖੋਲਣ। ਇਹ ਨਹੀਂ ਪਤਾ ਕਦ ਖੁੱਲੂਗੇ, ਖੁੱਲ ਜਾਣਗੇ ਪਰ ਅੱਜ ਦੇ ਦਿਨ 'ਚ ਖੁੱਲ ਜਾਣਗੇ।
ਅੱਠ ਦਸ ਅੱਠ ਦਸ ਮਿੰਟ ਦਾ ਹੋ ਗਿਆ, ਅੱਠ ਦਸ ਪੰਦਰਾਂ ਮਿੰਟ ਦਾ
ਹਾਂ, ਪਤਾ ਥੋੜੇ ਇਹਨੇ ਕਹਿਣਾ ਫਿਰ ਹੁਣ ਫੇਰ ਤਾਂ ਖੋਲਣਾ ਹੁਣ।
ਤੇ ਇੱਧਰ ਲੱਗੇ ਹੋਏ ਆ ਗੱਲਾਂ ਦਾ ਕੜਾ ਬਣਾਉਣ।
ਇੱਕ ਉਹ ਬਣਾ ਦੇਣਾ, ਇੱਕ ਆਪਾਂ ਫਿਰ ਪਿੰਡ ਜਾ ਕੇ ਬਣਾ ਲੈਣਾ।
ਹਾਂ, ਟੈਂ ਟੈਂ ਟੈਂ
ਤਿੰਨ ਬਣਾ ਲੈਂਦੇ, ਤਿੰਨ। ਟੈਨਸ਼ਨ ਨਹੀਂ ਰੱਖਣੀ ਆਪਾਂ, ਟੈਨਸ਼ਨ।
ਕੱਟਾ ਕਹਿੰਦਾ ਸਾਨੂੰ
ਮੈਨੂੰ ਯਾਰ
ਕੱਟਾ।
ਉਹ ਪਿੱਛੇ ਠੰਡਾ ਲਿਆਈ ਪਾ ਕੇ ਮੈਨੂੰ।
ਲੈ ਚਲੋ ਜੀ, ਇੱਕ ਨਟ ਨਹੀਂ ਖੋਲਿਆ, ਉਹਨੂੰ ਪਿਆਸ ਵੀ ਲੱਗ ਗਈ।
ਠੰਡਾ ਜਿਹਾ ਪਾਇਆ।
ਵਾਹ ਉਹ ਤੇਰੇ।
ਉਹ ਨਵੀਂ ਚਵੱਚੇ 'ਚ ਪਾਣੀ ਦਾ ਪਹਿਲਾਂ ਤਾਂ ਚਵੱਚੇ ਦਾ ਖਾ ਜਿਹੜਾ ਸਾਫ਼ ਕਰਿਆ ਨਹੀਂ, ਪਾਣੀ ਲਵਾਏ ਤੇ ਛੁੱਬੀ ਲਵਾ ਛੁੱਬੀ।
ਢਿੱਲੇ ਉਹ ਢਿੱਲੇ ਕਰਤੇ ਇੱਧਰਲੇ ਦੋ ਨਾਲ ਛੱਡ ਦਵਾਂ।
ਖੋਲ ਦੇ ਨਟ, ਕੱਢ ਦੇ। ਗਿਰਦੀ ਨਹੀਂ ਬਾਸਕਟ, ਨਹੀਂ ਗਿਰਦੀ
ਬਣਾ ਮੜੀ ਜੀ, ਉੱਧਰ ਦਿਖਾ ਕੇ ਆ ਖੋਲਦਾ।
ਲਓ ਜੀ, ਆਪਾਂ ਆ ਗਏ ਘਰਾਂ।
ਬਾਸਕਟ, ਨਹੀਂ ਗਿਰਦੀ, ਰਹਿਣ ਤੇ ਕੋਈ ਚੱਕਰ ਨਹੀਂ। ਹਲਕੇ ਹਲਕੇ ਦੋ ਕੁ ਚੂੜੀਆਂ ਛੱਡ ਦੇ, ਚੱਲ ਤਾਂ ਵੀ ਕੋਈ ਚੱਕਰ ਨਹੀਂ।
ਇਹਨਾਂ ਕਿਆ
ਉੱਧਰ ਵਾਲੀਆਂ ਖੋਲ ਦੇ।
ਕਿਆ ਲੱਗਿਆ ਮੈਨੂੰ?
ਵੈਸੇ ਤਾਂ ਇਹ ਗਿਰਨੀ ਨਹੀਂ ਬਾਸਕਟ ਹੇਠਾਂ, ਪੇਚਕਸ ਪਾਏ ਤੇ ਫਿਰ ਗਿਰਨੀ ਆ ਇਹ।
ਨਾਲ ਦੋ ਕੁ ਚੂੜੀਆਂ ਰੱਖ ਦੂੰਗਾ।
ਬਾਸਕਟ ਖੋਲ ਕੇ ਫਿਰ ਤਾਂ ਨਹੀਂ ਕੋਈ
ਹਾਂ ਹਾਂ, ਦੋ ਕੁ ਚੂੜੀਆਂ ਰੱਖ
ਦੇਖਣੇ ਆ ਤਾਂ।
ਕੰਮ, ਫਿਰ ਤਾਂ
ਬਾ ਮਾੜੀ ਜਿਹੀ ਵਿੱਚ ਤੇ ਉਹ ਕੱਢਣੀ ਆ।
ਤੁਸੀਂ ਕੱਢਣੀ ਹੈ ਨਾ ਤੁਸੀਂ ਅਬੇ ਹੈਂਡ ਵਾਸ਼ ਕਰ ਲੈ ਯਾਰ।
ਤੁਸੀਂ ਮੈਂ ਮੈਂ ਬਾਂਹ ਕਰਕੇ ਕਰ ਨਹੀਂ ਸਕਦਾ।
ਵੀ ਆਪਣੇ ਆਪਣੇ ਹੱਥ ਚੱਕ ਲਓ, ਉਹ ਆਪਣੇ ਆਪਣੇ ਹੱਥ ਚੱਕ ਲਓ, ਇਹਨੂੰ ਕਿਆ ਕੰਮ ਹੈ।
ਉਹ ਯਾਰ ਮੇਰੇ ਬਾਂਹ ਨੂੰ ਖਾਜ ਹੀ ਹੋਣ ਲੱਗ ਗਈ ਯਾਰ।
ਮੇਰਾ ਤੇਰੀ ਦਿਖਾ ਜਾ, ਕੋਈ ਨਹੀਂ, ਤੇਲ ਲਾ ਲਈ। ਮੇਰਾ ਬਹੁਤ ਔਖਾ ਹੋ ਜਾਣਾ ਭਰਾਵਾ।
ਕੋਈ ਨਹੀਂ ਯਾਰ, ਯਾਰਾਂ ਪਿੱਛੇ ਬਾਂਹ ਕਰਵਾਉਣਾ ਫਿਰ ਤਾਂ ਕਰੂੰਗਾ।
ਯਾਰਾਂ ਪਿੱਛੇ ਬਾਹਰ। ਲਓ ਜੀ, ਮਸ਼ੀਨ ਦਾ ਤਾਂ ਨਿਬੜਿਆ ਹੋਇਆ ਸੀ ਤੇ ਹੁਣ ਆ ਲਿਆ ਜਾਲ, ਇਹ ਟਰਾਲੀ ਆ ਤੇ ਇਹਦਾ ਜਾਲ ਖੋਲਣਾ ਹੁਣ। ਤੇ ਪੀਤੇ ਦੀ ਬੱਸ ਫੇਰ ਆਉਣ ਵਾਲੀ ਆ, ਪੀਤੇ ਦੀ ਫੇਰ ਬੱਸ ਆਉਣੀ ਆ ਹੁਣ। ਤੇ ਮੈਂ ਇਹ ਖੋਲ ਕੇ ਫਿਰ ਚੱਲਦੇ ਆ ਤੇ ਵਿਹਲੇ ਹੀ ਆ ਫਿਰ ਆਪਾਂ।
ਹੁਣ ਤਾਂ ਆਈ ਰਹਿ ਗਿਆ ਬਸ।
ਆਹੀ ਰਹਿ ਗਿਆ ਹਨਾ, ਬਾਹਰ ਨਿਬੜ ਜਾਣਾ ਕੰਮ ਤੇ ਫਿਰ ਚੱਲਦੇ ਆ। ਬਾ ਹੁਣ ਉਹ ਲੱਗਿਆ ਖੋਲਣ ਉਹ, ਚਲੋ ਦੇਖਦੇ ਆ।
ਹੁੱਕ ਤਾਰ ਦੇ ਫੇਰ ਤਾਂ ਨਹੀਂ ਆ।
ਮੋਏ ਮੋਏ।
ਹੇ ਸਿਰੀ, ਹੁੱਕ ਤਾਰ।
ਚੱਲ ਵੇ ਕੰਜਰਾ, ਮੈਂ ਨਹੀਂ ਕਰਦੀ।
ਕੰਮ ਤਾਂ ਹੋਈ ਹੋਇਆ ਅੱਜ ਸੀਰੀ ਵਾਲੀ।
ਹਾਂ ਹਾਂ ਠੀਕ।
ਅੱਗੇ ਅੱਗੇ ਪਹਾੜੇ ਦਾ ਨਾਮ ਸੀਗਾ।
ਹੂੰ ਚਲੋ ਜੀ, ਜਦੋਂ ਖੁੱਲ ਜੂਗੀ ਹੁਣ ਫੇਰ ਦਿਖਾਉਂਦੇ ਤੁਹਾਨੂੰ, ਕਿਉਂਕਿ ਲੰਬਾ ਪ੍ਰੋਸੈਸ ਆ, ਖੋਲ੍ਹਣੀ ਬਹੁਤ ਔਖੀ ਆ, ਇੰਨਾ ਗੁੱਸਾ।
ਅਰੇ ਉਹ ਬਹੁਤ ਭਾਰੀ ਆ।
ਤੇ ਖੋਲ੍ਹ ਕੇ ਫਿਰ ਦਿਖਾਉਂਦੇ ਤੁਹਾਨੂੰ ਹਨਾ, ਜਾਂ ਖੁੱਲ ਜੂਗੀ ਫਿਰ ਜਾਲ ਜਾਂ ਖੁੱਲ ਜੂਗਾ ਇਹਦਾ।